ਲੋਕ ਸਭਾ ਚੋਣਾਂ ਤੋਂ ਪਹਿਲਾਂ ਪੰਜਾਬ ਦੇ ਵਿੱਚ ਵੱਡਾ ਸਿਆਸੀ ਧਮਾਕਾ ਦੇਖਣ ਨੂੰ ਮਿਲ ਰਿਹਾ ਹੈ। ਦੱਸ ਦਈਏ ਕਿ ਜਲੰਧਰ ਤੋਂ ਆਮ ਆਦਮੀ ਪਾਰਟੀ ਦੇ ਮੌਜੂਦਾ ਮੈਂਬਰ ਪਾਰਲੀਮੈਂਟ ਸੁਸ਼ੀਲ ਕੁਮਾਰ ਰਿੰਕੂ ਅਤੇ ਜਲੰਧਰ ਵੈਸਟ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਸ਼ੀਤਲ ਅੰਗੁਰਾਲ ਭਾਜਪਾ ਦੇ ਵਿੱਚ ਬੀਤੇ ਦਿਨੀ ਸ਼ਾਮਲ ਹੋ ਗਏ ਨੇ ਅਤੇ ਇਹਨਾਂ ਦੋਹੇ ਆਗੂਆਂ ਨੇ ਦਿੱਲੀ ਵਿਖੇ ਭਾਜਪਾ ਹੈੱਡਕੁਆਟਰ 'ਚ ਪਾਰਟੀ ਦਾ ਪੱਲਾ ਫੜਦਿਆਂ ਜਿੱਥੇ ਆਮ ਆਦਮੀ ਪਾਰਟੀ ਦੇ ਨਾਲ ਗੱਦਾਰੀ ਕਰ ਦਿੱਤੀ, ਉੱਥੇ ਹੀ ਪੰਜਾਬ ਦੇ ਉਹਨਾਂ ਤਮਾਮ ਲੋਕਾਂ ਦਾ ਵਿਸ਼ਵਾਸ ਵੀ ਤੋੜਿਆ ਜਿਨ੍ਹਾਂ ਨੇ ਇਹਨਾਂ ਨੂੰ ਆਮ ਆਦਮੀ ਪਾਰਟੀ ਦਾ ਵਿਧਾਇਕ ਬਣਾਇਆ ਸੀ। ਉੱਥੇ ਹੀ ਭਾਜਪਾ ਦੇ ਵਿੱਚ ਸ਼ਾਮਲ ਹੋਣ ਤੋਂ ਬਾਅਦ ਸੁਸ਼ੀਲ ਕੁਮਾਰ ਰਿੰਕੂ ਸਿਰਫ ਜਲੰਧਰ ਦੇ ਵਿਕਾਸ ਦੀ ਗੱਲ ਕਰਦੇ ਨਜ਼ਰ ਆਏ। ਉਹਨਾਂ ਦਾ ਕਹਿਣਾ ਹੈ ਕਿ ਜਲੰਧਰ ਦੇ ਵਿਕਾਸ ਨੂੰ ਹੋਰ ਉਚਾਈਆਂ ਤੇ ਲੈ ਕੇ ਜਾਣ ਦੇ ਲਈ ਅੱਜ ਉਹ ਭਾਜਪਾ ਦੇ ਵਿੱਚ ਸ਼ਾਮਲ ਹੋਏ ਨੇ। ਪਰ ਦੱਸ ਦਈਏ ਕਿ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਤੇ ਸਾਂਸਦ ਜਲੰਧਰ ਤੋਂ ਸੁਸ਼ੀਲ ਕੁਮਾਰ ਰਿੰਕੂ ਚੁਣੇ ਗਏ ਤੇ ਉਸ ਤੋਂ ਬਾਅਦ ਅਰਵਿੰਦ ਕੇਜਰੀਵਾਲ ਅਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਜਲੰਧਰ ਦਾ ਦੌਰਾ ਕਰਦਿਆਂ ਵਿਕਾਸ ਕਾਰਜਾਂ ਦੀ ਝੜੀ ਲਗਾ ਦਿੱਤੀ ਗਈ, ਪਰੰਤੂ ਇਸ ਦੇ ਬਾਵਜੂਦ ਵੀ ਭਾਜਪਾ ਦਾ ਪੱਲਾ ਫੜਨਾ ਕਿਤੇ ਨਾ ਕਿਤੇ ਲੋਕਾਂ ਦੇ ਨਾਲ ਗੱਦਾਰੀ ਕਹੀ ਜਾ ਸਕਦੀ ਹੈ, ਜੋ ਕਿ ਸਾਂਸਦ ਸੁਸ਼ੀਲ ਕੁਮਾਰ ਰਿੰਕੂ ਨੇ ਕਰ ਦਿੱਤੀ ਹੈ। ਇਸ ਮੌਕੇ ਜਦੋਂ ਮੀਡੀਆ ਨੇ ਉਹਨਾਂ ਨੂੰ ਪੁੱਛਿਆ ਕਿ ਆਖਰ ਬੀਜੇਪੀ ਦੇ ਵਿੱਚ ਸ਼ਾਮਲ ਹੋਣ ਦਾ ਕਾਰਨ ਕੀ ਹੈ, ਤਾਂ ਉਹ ਕਿਸੇ ਵੀ ਗੱਲ ਦਾ ਠੋਸ ਜਵਾਬ ਨਹੀਂ ਦੇ ਸਕੇ ਅਤੇ ਪੱਤਰਕਾਰਾਂ ਵੱਲੋਂ ਬਾਰ-ਬਾਰ ਪੁੱਛੇ ਜਾਣ ਦੇ ਉੱਤੇ ਵੀ ਉਹ ਚੁੱਪ ਦਿਖਾਈ ਦਿੱਤੇ। ਪਹਿਲਾਂ ਤੁਹਾਨੂੰ ਸੁਣਾਉਂਦੇ ਹਾਂ ਸੁਸ਼ੀਲ ਕੁਮਾਰ ਰਿੰਕੂ ਦਾ ਭਾਜਪਾ ਦੇ ਵਿੱਚ ਸ਼ਾਮਲ ਹੋਣ ਤੋਂ ਬਾਅਦ ਉਹ ਪਹਿਲਾ ਬਿਆਨ।
कूड़े के ढेर हम उठवा देंगे, आप हमारा एक बार लोकसभा में हमारा मेंबर पार्लियामेंट जो जिता के भेजो। अगर राष्ट्रीय नेता के किए हुए वायदे जलंधर के लोगों के साथ, अगर मैं सभी मीडिया वालों से ये दरख्वास्त करता हूं कि अगर आपकी टीमें जलंधर में है तो अभी मॉडल टाउन का जो शमशान घाट है वहां अपनी टीम अभी तुरंत भेज के देख लीजिए।
जलंधर के नकोदर रोड खालसा स्कूल के बाहर अभी आप तुरंत अपनी टीम भेज के देख लीजिए कि जिस पार्टी के राष्ट्रीय नेता द्वारा एक महज छोटा सा वायदा कूड़ा उठाने का जलंधर के लोगों के साथ किया हो, अगर वो वायदा पूरा हो गया है तो मैं ये समझूंगा कि जो जलंधर के लोगों की सोच थी, जिस सोच से लोगों ने हमें वोटें डाली, बाई इलेक्शन में हमें जिताया।
ਇੱਥੇ ਹੀ ਬਸ ਨਹੀਂ, ਜਲੰਧਰ ਪੱਛਮੀ ਤੋਂ ਆਮ ਆਦਮੀ ਪਾਰਟੀ ਵੱਲੋਂ ਵਿਧਾਇਕ ਚੁਣੇ ਗਏ ਸ਼ੀਤਲ ਅੰਗੁਰਾਲ ਨੇ ਵੀ ਜਿੱਥੇ ਜਲੰਧਰ ਪੱਛਮੀ ਦੇ ਲੋਕਾਂ ਦੀ ਪਿੱਠ ਪਿੱਛੇ ਛੁਰਾ ਮਾਰਿਆ, ਉੱਥੇ ਹੀ ਆਮ ਆਦਮੀ ਪਾਰਟੀ ਦੇ ਨਾਲ ਵਿਧਾਇਕ ਅੰਗੁਰਾਲ ਵੱਡੀ ਗਦਾਰੀ ਕਰ ਗਏ ਨੇ ਤੇ ਲੋਕ ਸਭਾ ਚੋਣਾਂ ਤੋਂ ਐਨ ਪਹਿਲਾਂ ਸ਼ੀਤਲ ਅੰਗੁਰਾਲ ਨੇ ਵੀ ਭਾਜਪਾ ਦੇ ਅੱਗੇ ਗੋਡੇ ਟੇਕ ਦਿੱਤੇ। ਤੁਹਾਨੂੰ ਦੱਸ ਦਈਏ ਕਿ ਇਹ ਉਹੀ ਸ਼ੀਤਲ ਅੰਗੁਰਾਲ ਹਨ ਜੋ ਕਿ ਆਮ ਆਦਮੀ ਪਾਰਟੀ ਦੇ ਵਿਧਾਇਕ ਬਣਨ ਤੋਂ ਬਾਅਦ ਬੀਜੇਪੀ ਦੇ ਉੱਤੇ ਤੰਜ ਕੱਸਦੇ ਨਜ਼ਰ ਆਉਂਦੇ ਸਨ। ਆਮ ਆਦਮੀ ਪਾਰਟੀ ਦੇ ਵਿਧਾਇਕ ਬਣਨ ਤੋਂ ਬਾਅਦ ਸ਼ੀਤਲ ਅੰਗੁਰਾਲ ਨੇ ਬੀਜੇਪੀ ਦੇ ਉੱਤੇ ਨਿਸ਼ਾਨੇ ਸਾਧਦਿਆਂ ਉਸ ਟਾਈਮ ਕਿਹਾ ਸੀ ਕਿ ਬੀਜੇਪੀ ਆਪਰੇਸ਼ਨ ਲੋਟਸ ਚਲਾ ਰਹੀ ਹੈ ਤੇ ਆਮ ਆਦਮੀ ਪਾਰਟੀ ਜਾਂ ਹੋਰ ਵਿਧਾਇਕਾਂ ਨੂੰ ਡਰਾਇਆ ਧਮਕਾਇਆ ਜਾ ਰਿਹਾ ਹੈ। ਤੇ ਅੱਜ ਇਹੀ ਸ਼ੀਤਲ ਅੰਗੁਰਾਲ ਆਪਣੀ ਗੱਲ ਤੋਂ ਪਾਸਾ ਵੱਟਦਿਆਂ ਆਮ ਆਦਮੀ ਪਾਰਟੀ ਦੀ ਪਿੱਠ ਵਿੱਚ ਛੁਰਾ ਖੋਪਦਿਆਂ ਭਾਜਪਾ ਦੇ ਵਿੱਚ ਸ਼ਾਮਲ ਹੋ ਗਏ ਨੇ। ਆਖਿਰ ਸੁਸ਼ੀਲ ਕੁਮਾਰ ਰਿੰਕੂ ਅਤੇ ਵਿਧਾਇਕ ਸ਼ੀਤਲ ਅੰਗੁਰਾਲ ਦਾ ਭਾਜਪਾ ਦੇ ਵਿੱਚ ਜਾਣ ਦਾ ਅਸਲ ਕਾਰਨ ਕੀ ਹੈ ਤੇ ਕਿਉਂ ਉਹਨਾਂ ਨੇ ਭਾਜਪਾ ਦਾ ਪੱਲਾ ਫੜਿਆ, ਇਹ ਤਾਂ ਇਹਨੇ ਦੋਨੇ ਲੀਡਰਾਂ ਨੂੰ ਪਤਾ ਹੋਵੇਗਾ, ਪਰੰਤੂ ਸ਼ੀਤਲ ਅੰਗੁਰਾਲ ਦਾ ਅਸੀਂ ਤੁਹਾਨੂੰ ਉਹ ਸੰਦੇਸ਼ ਜ਼ਰੂਰ ਸੁਣਾ ਦਿੰਦੇ ਹਾਂ ਜੋ ਉਹਨਾਂ ਨੇ ਭਾਜਪਾ ਦੇ ਖਿਲਾਫ ਬੋਲਿਆ ਸੀ।
ਪੰਜਾਬ ਦੇ ਵਿੱਚ ਇਹਨਾਂ ਨੇ ਸਾਡੇ ਕੁਝ ਐਮਐਲਏ ਸਾਥੀਆਂ ਨੂੰ ਅਪਰੋਚ ਕੀਤੀ, ਲਾਲਚ ਦਿੱਤੇ, ਸਾਨੂੰ ਪੈਸਿਆਂ ਦੀ ਆਫਰਾਂ ਦਿੱਤੀਆਂ, ਜਿਹੜੀਆਂ ਚੀਜ਼ਾਂ ਅਸੀਂ ਨਹੀਂ ਮੰਨੀਆਂ। ਮੰਨਣ ਤੋਂ ਬਾਅਦ ਜਿਸ ਟਾਈਮ ਆਪਾਂ ਹਰਪਾਲ ਚੀਮਾ ਜੀ ਨੇ ਪਰਸੋਂ ਪ੍ਰੈਸ ਕਾਨਫਰੰਸ ਕੀਤੀ, ਅਸੀਂ ਨਾਲ ਸੀ। ਉਹਦੇ ਤੋਂ ਬਾਅਦ ਜਿਹੜੇ ਲੋਕ ਮੈਨੂੰ ਕਹਿੰਦੇ ਨੇ ਬੀਜੇਪੀ ਦੇ ਜਿਹੜੇ ਭੇਜੇ ਹੋਏ ਦਲਾਲ, ਫਿਰ ਉਹਨਾਂ ਦਾ ਮੈਨੂੰ ਫੋਨ ਆਉਂਦਾ ਕਿ ਇਹ ਕੰਮ ਤੁਸੀਂ ਚੰਗਾ ਨਹੀਂ ਕੀਤਾ, ਜੇ ਸਾਡਾ ਕੋਈ ਐਵੀਡੈਂਸ ਪ੍ਰੂਫ ਤੁਹਾਡੇ ਨੂੰ ਦਿੱਤਾ, ਸਾਡੀ ਕੋਈ ਚੀਜ਼ ਦਿੱਤੀ ਤੇ ਤੁਹਾਡੇ ਪਰਿਵਾਰ ਦਾ ਬਹੁਤ ਮਾੜਾ ਹਾਲ ਕਰਾਂਗੇ। ਤੁਸੀਂ ਜਿਹੜਾ ਇਹ ਪੰਗਾ ਏ ਬਾਬੂ ਅਮਿਤ ਭਾਈ ਸ਼ਾਹ ਨਾਲ ਲੈ ਰਹੇ ਹੋ, ਇਸ ਕਰਕੇ ਤੁਹਾਡੇ ਜਿਹੜੇ ਪਰਿਵਾਰ ਦਾ ਆਉਣ ਵਾਲੇ ਦਿਨਾਂ 'ਚ ਬਹੁਤ ਮਾੜਾ ਹਾਲ ਕਰਾਂਗੇ। ਆਪਣਾ ਪੜ੍ਹਿਆ ਵਿਚਾਰੀ। ਇਹਨਾਂ ਦਾ ਪਲਾਨ ਇਹ ਵੀ ਹੋ ਸਕਦਾ ਕਿ ਅਸੀਂ ਇੰਨੇ ਐਮਐਲਏ ਤੋੜਾਂਗੇ, ਇਹਨਾਂ ਲੋਕਾਂ ਦੇ ਕੋਲੋਂ ਪ੍ਰਚਾਰ ਕਰਾਵਾਂਗੇ। ਪੰਜਾਬ ਦੇ ਵਿੱਚ ਜਿਹੜੀ ਆਮ ਆਦਮੀ ਪਾਰਟੀ ਜਿਹੜੀ ਇੱਕ ਹਵਾ ਹੈ ਅਰਵਿੰਦ ਕੇਜਰੀਵਾਲ ਦੀ, ਜਿਹੜੀ ਗੁਜਰਾਤ ਦੇ ਵਿੱਚ, ਹਿਮਾਚਲ ਦੇ ਵਿੱਚ, ਹਰਿਆਣਾ ਦੇ ਵਿੱਚ ਜਿਹੜੀ ਤੂਫਾਨ ਦੀ ਤਰ੍ਹਾਂ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਜਾ ਰਹੀ ਹੈ, ਇਹ ਲੋਕ ਉਸ ਰੱਥ ਨੂੰ ਰੋਕਣਾ ਚਾਹੁੰਦੇ।
ਉੱਥੇ ਹੀ ਸੁਸ਼ੀਲ ਕੁਮਾਰ ਰਿੰਕੂ ਤੇ ਵਿਧਾਇਕ ਅੰਗੁਰਾਲ ਦੇ ਮਾਮਲੇ ਉੱਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਵੀ ਬਿਆਨ ਸਾਹਮਣੇ ਆਇਆ। ਉਹਨਾਂ ਨੇ ਕਿਹਾ ਕਿ ਬੇਸ਼ਰਮਾ ਦਾ ਤਾਂ ਨੀਵੀਂ ਪਾ ਕੇ ਵੀ ਸਰ ਜਾਂਦਾ ਹੈ। ਜਲੰਧਰ ਤੋਂ ਐਮਪੀ ਸੁਸ਼ੀਲ ਕੁਮਾਰ ਰਿੰਕੂ ਅਤੇ ਵਿਧਾਇਕ ਸ਼ੀਤਲ ਅੰਗੁਰਾਲ ਦੇ ਭਾਜਪਾ ਦੇ ਵਿੱਚ ਸ਼ਾਮਲ ਹੋਣ ਦੇ ਉੱਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਤੰਜ ਕੱਸੇ ਨੇ। ਉਹਨਾਂ ਨੇ ਸ਼ਾਇਰਾਨਾ ਅੰਦਾਜ਼ ਦੇ ਵਿੱਚ ਆਖਿਆ ਕਿ ਆਪਣੇ ਵੱਲੋਂ ਤਾਂ ਦਰਿਆ ਵੱਡੇ ਕਰ ਜਾਂਦਾ, ਪਰ ਵਿੱਚ ਸਮੁੰਦਰ ਜਾ ਕੇ ਉਹ ਮਰ ਜਾਂਦਾ। ਗਰਦਨ ਸਿੱਧੀ ਰੱਖਣ ਦਾ ਮੁੱਲ ਤਾਰ ਰਹੇ ਹਾਂ, ਬੇਸ਼ਰਮਾਂ ਦਾ ਤਾਂ ਨੀਵੀਂ ਪਾ ਕੇ ਵੀ ਸਰ ਜਾਂਦਾ। ਪੰਜਾਬ ਦੀ ਗਰਦਨ ਮਾਨ ਦੇ ਨਾਲ ਹਮੇਸ਼ਾ ਉੱਚੀ ਰੱਖਾਂਗੇ। ਦੂਜੇ ਪਾਸੇ ਆਮ ਆਦਮੀ ਪਾਰਟੀ ਛੱਡ ਕੇ ਭਾਜਪਾ ਦੇ ਵਿੱਚ ਸ਼ਾਮਲ ਹੋਣ ਵਾਲੇ ਰਿੰਕੂ ਤੇ ਸ਼ੀਤਲ ਦੇ ਘਰ ਦੇ ਬਾਹਰ ਆਮ ਆਦਮੀ ਪਾਰਟੀ ਦੇ ਆਗੂਆਂ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਗਿਆ ਅਤੇ ਇਹ ਰੋਸ ਪ੍ਰਦਰਸ਼ਨ ਲੋਕ ਸਭਾ ਚੋਣਾਂ ਤੋਂ ਇੱਕਦਮ ਪਹਿਲਾਂ ਪਾਰਟੀ ਛੱਡਣ ਕਾਰਨ ਕੀਤਾ ਜਾ ਰਿਹਾ ਹੈ। ਪਾਰਟੀ ਨੇ ਸੰਸਦ ਮੈਂਬਰ ਰਿੰਕੂ ਤੇ ਭਰੋਸਾ ਕੀਤਾ ਸੀ ਅਤੇ ਉਹਨਾਂ ਨੂੰ ਮੁੜ ਜਲੰਧਰ ਤੋਂ ਆਪਣਾ ਉਮੀਦਵਾਰ ਐਲਾਨਿਆ ਸੀ, ਪਰ ਦੋਵਾਂ ਆਗੂਆਂ ਨੇ ਆਮ ਆਦਮੀ ਪਾਰਟੀ ਦੇ ਨਾਲ ਧੋਖਾ ਕੀਤਾ। ਉੱਥੇ ਹੀ ਆਪ ਆਗੂਆਂ ਨੇ ਕਿਹਾ ਕਿ ਸਾਡੀ ਪਾਰਟੀ ਨੇ ਰਿੰਕੂ ਤੇ ਭਰੋਸਾ ਜਤਾਇਆ ਅਤੇ ਵਿਧਾਇਕ ਸ਼ੀਤਲ ਅੰਗੁਰਾਲ ਨੂੰ ਵੀ ਪਾਰਟੀ 'ਚ ਮਾਣ ਸਤਿਕਾਰ ਦਿੱਤਾ, ਪਰ ਇਹਨਾਂ ਦੋਵੇਂ ਆਗੂਆਂ ਨੇ ਅੱਜ ਪਾਰਟੀ ਦੀ ਪਿੱਠ ਪਿੱਛੇ ਛੁਰਾ ਖੋਪਿਆ ਤੇ ਲੋਕਾਂ ਦੇ ਨਾਲ ਧੋਖਾ ਕੀਤਾ ਤੇ ਇਹ ਦੋਵੇਂ ਆਗੂ ਪਾਰਟੀ ਦੇ ਗਦਾਰ ਨੇ ਤੇ ਜਲੰਧਰ ਦੀ ਜਨਤਾ ਸੱਚਾਈ ਦੇ ਨਾਲ ਖੜੀ ਹੈ ਤੇ ਆਪਣੇ ਵੋਟਰਾਂ ਦਾ ਭਰੋਸਾ ਤੋੜ ਕੇ ਭਾਜਪਾ ਦੇ ਕੋਲ ਵਿਕਣ ਵਾਲੇ ਰਿੰਕੂ ਅਤੇ ਅੰਗੁਰਾਲ ਵਰਗੇ ਹਰ ਸਿਆਸਤਦਾਨ ਨੂੰ ਆਉਂਦੀਆਂ ਚੋਣਾਂ ਦੇ ਵਿੱਚ ਲੋਕ ਮੂੰਹ ਤੋੜਵਾਂ ਜਵਾਬ ਦੇਣਗੇ। ਇਸ ਮੌਕੇ ਪੰਜਾਬ ਦੇ ਖਜ਼ਾਨਾ ਮੰਤਰੀ ਹਰਪਾਲ ਸਿੰਘ ਚੀਮਾ ਨੇ ਭਾਜਪਾ ਦੇ ਵਿੱਚ ਸ਼ਾਮਲ ਹੋਏ ਸੁਸ਼ੀਲ ਕੁਮਾਰ ਰਿੰਕੂ ਅਤੇ ਵਿਧਾਇਕ ਸ਼ੀਤਲ ਅੰਗੁਰਾਲ ਦੇ ਉੱਤੇ ਤੰਜ ਕੱਸਦਿਆਂ ਕਿਹਾ ਕਿ ਇਹੋ ਜਿਹੇ ਲੀਡਰ ਹਰ ਇਲੈਕਸ਼ਨ ਦੇ ਵਿੱਚ ਪਾਰਟੀਆਂ ਬਦਲਦੇ ਨੇ ਤੇ ਲੋਕ ਇਹਨਾਂ ਨੂੰ ਸਬਕ ਜ਼ਰੂਰ ਸਿਖਾਉਣਗੇ। ਉਹਨਾਂ ਨੇ ਕਿਹਾ ਕਿ ਆਉਣ ਵਾਲੇ ਸਮੇਂ 'ਚ ਜਲੰਧਰ ਦੇ ਲੋਕ ਸੁਸ਼ੀਲ ਕੁਮਾਰ ਰਿੰਕੂ ਨੂੰ ਭਾਰੀ ਵੋਟਾਂ ਦੇ ਨਾਲ ਹਰਾ ਕੇ ਕੀਤੀ ਗਈ ਗਦਾਰੀ ਦਾ ਹਿਸਾਬ ਬਰਾਬਰ ਕਰਨਗੇ।
देखिए, जो ऐसे लीडर होते हैं जो हर हर इलेक्शन में पार्टी बदलते हैं, उनको लोग सबक सिखाते हैं। मैं समझता हूं कि आने वाले समय में जलंधर के लोग सुशील रिंकू को बहुत भारी भारी मतों से हराएंगे उनको, क्योंकि उनको पता है कि कभी कांग्रेस में, फिर आम आदमी पार्टी में आ गए, अब जो है वो बीजेपी में चले गए। और एक तरफ सो दूसरा जो दूसरा कांग्रेस के आदमी है, इन सभी लोगों को पंजाब के लोग सबक सिखाएंगे, क्योंकि पंजाब के लोगों को पता है तीन काले कानून किसने बनाए थे। जो किसान को खत्म करने वाले तीन काले कानून ये भारतीय जनता पार्टी ने बनाए थे, ये शिरोमणि अकाली दल ने बनाए थे, तो इनको बुरी तरह लोग हराएंगे। आज देश के संविधान को बहुत बड़ा खतरा किससे है? भारतीय जनता पार्टी से है। आज देश को, लोकतंत्र को खतरा किससे है? भारतीय जनता पार्टी से है। सो मैं समझता हूं भारतीय जनता पार्टी की हार सामने दिखाई दे रही है, इसीलिए ये डिफेक्शन।
ਦੂਜੇ ਪਾਸੇ ਆਮ ਆਦਮੀ ਪਾਰਟੀ ਦੇ ਸਪੋਕਸਪਰਸਨ ਮਾਲਵਿੰਦਰ ਕੰਗ ਨੇ ਵੀ ਸ਼ੀਤਲ ਅੰਗੁਰਾਲ ਅਤੇ ਸੁਸ਼ੀਲ ਕੁਮਾਰ ਰਿੰਕੂ ਨੂੰ ਕਰੜੇ ਹੱਥੀ ਲੈਂਦਿਆਂ ਕਿਹਾ ਕਿ ਸੁਸ਼ੀਲ ਕੁਮਾਰ ਰਿੰਕੂ ਉਹ ਆਦਮੀ ਹੈ ਜਿਸ ਨੂੰ ਵਿਧਾਨ ਸਭਾ ਦੇ ਵਿੱਚ ਜਲੰਧਰ ਦੇ ਲੋਕਾਂ ਨੇ ਹਰਾ ਦਿੱਤਾ ਸੀ, ਪਰ ਆਮ ਆਦਮੀ ਪਾਰਟੀ ਦਾ ਪੱਲਾ ਫੜਦਿਆਂ ਹੀ ਜਲੰਧਰ ਦੇ ਲੋਕਾਂ ਨੇ ਰਿੰਕੂ ਨੂੰ ਭਾਰੀ ਬਹੁਮਤ ਦੇ ਨਾਲ ਜਿਤਾਇਆ ਤੇ ਆਮ ਆਦਮੀ ਪਾਰਟੀ ਨੇ ਸੁਸ਼ੀਲ ਕੁਮਾਰ ਰਿੰਕੂ ਤੇ ਸ਼ੀਤਲ ਅੰਗੁਰਾਲ ਨੂੰ ਹਮੇਸ਼ਾ ਪਾਰਟੀ ਦੇ ਵਿੱਚ ਮਾਨ ਸਨਮਾਨ ਦਿੱਤਾ ਸੀ, ਪਰ ਉਹਨਾਂ ਨੇ ਪੰਜਾਬ ਦੇ ਲੋਕਾਂ ਦੇ ਨਾਲ ਗੱਦਾਰੀ ਕੀਤੀ ਹੈ ਤੇ ਪੰਜਾਬ ਦੇ ਲੋਕਾਂ ਨੇ ਹਮੇਸ਼ਾ ਗੱਦਾਰਾਂ ਨੂੰ ਮੂੰਹ ਤੋੜਵਾਂ ਜਵਾਬ ਦਿੱਤਾ ਹੈ। ਉਹਨਾਂ ਕਿਹਾ ਕਿ ਭਾਜਪਾ ਦੀ ਘਟੀਆ ਰਾਜਨੀਤੀ ਅਤੇ ਖਰੀਦੋ ਫਰੋਖਤ ਦੀ ਰਾਜਨੀਤੀ ਦੇ ਵਿੱਚ ਸੁਸ਼ੀਲ ਕੁਮਾਰ ਰਿੰਕੂ ਤੇ ਵਿਧਾਇਕ ਸ਼ੀਤਲ ਅੰਗੁਰਾਲ ਸ਼ਿਕਾਰ ਹੋਏ ਨੇ ਤੇ ਲਾਲਚ ਦੇ ਵਿੱਚ ਇਹ ਦੋਵੇਂ ਲੀਡਰ ਫਸ ਗਏ ਨੇ, ਕਿਉਂਕਿ ਜੋ ਵੀ ਲੀਡਰ ਭਾਜਪਾ ਤੋਂ ਡਰਦਾ ਨਹੀਂ, ਉਸ ਦੇ ਪਿੱਛੇ ਈਡੀ ਲਗਾਈ ਜਾਂਦੀ ਹੈ ਤੇ ਉਸ ਨੂੰ ਡਰਾਇਆ ਧਮਕਾਇਆ ਜਾਂਦਾ ਹੈ ਤੇ ਇਹ ਦੋਵੇਂ ਲੀਡਰ ਵੀ ਪੰਜਾਬ ਦੇ ਲੋਕਾਂ ਨਾਲ ਗੱਦਾਰੀ ਕਰਕੇ ਭਾਜਪਾ ਦੇ ਅੱਗੇ ਝੁਕ ਗਏ ਨੇ।
देखिए, सुशील रिंकू वो आदमी है जिसको विधानसभा में जालंधर के लोगों ने हराया, आम आदमी पार्टी ने बाई इलेक्शन में भारी बहुमत से जिताया। हमारे दोनों ऑनरेबल चीफ मिनिस्टर उसकी कंपेन करते रहे, आम आदमी पार्टी ने उसको सम्मान दिया, लेकिन आज जिस तरीके से उन्होंने गद्दारी की है, ये गद्दारी सिर्फ और सिर्फ आम आदमी पार्टी से नहीं, ये पंजाब से गद्दारी है। ये गद्दारी उन पंजाबियों से है जिन्होंने हमेशा ही गद्दारों का मुंह तोड़ जवाब दिया है। तो सुशील रिंकू जैसे मौका परस्त लोगों को आने वाले समय में पंजाब के लोग सबक सिखाएंगे। भाजपा की घटिया जो राजनीति है, हॉर्स ट्रेडिंग की जो पॉलिटिक्स है, खरीद फरोख्त की जो राजनीति है, उसका वो शिकार हुए हैं, वो उस लालच में फंस चुके हैं। पता है सारे देश को कि आज भाजपा जो आदमी इनसे डरता नहीं उसके पीछे एजेंसी लगा देती है, ईडी लगा देती है। आज जब हमारे नेशनल सुप्रीमो अरविंद केजरीवाल जी को झूठे केसों में भाजपा ने अंदर किया हुआ है, तो सुशील रिंकू का इस समय भाजपा का दामन पकड़ना ये साबित करता है कि वो पंजाब से गद्दारी कर रहे हैं और कहीं ना कहीं भाजपा के लालच में फंस चुके हैं। तो पंजाब इनको सबक सिखाएगा।
ਇੱਥੇ ਹੀ ਬਸ ਨਹੀਂ, ਪੰਜਾਬ ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੇ ਵੀ ਸਾਂਸਦ ਸੁਸ਼ੀਲ ਕੁਮਾਰ ਰਿੰਕੂ ਤੇ ਵਿਧਾਇਕ ਸ਼ੀਤਲ ਅੰਗੁਰਾਲ ਨੂੰ ਕਰੜੇ ਹੱਥੀਂ ਲੈਂਦਿਆਂ ਕਿਹਾ ਕਿ ਸਾਈਕਲ ਦਾ ਵੀ ਸਟੈਂਡ ਹੁੰਦਾ ਹੈ, ਪਰ ਰਿੰਕੂ ਅਤੇ ਸ਼ੀਤਲ ਅੰਗੁਰਾਲ ਦਾ ਕੋਈ ਵੀ ਸਟੈਂਡ ਨਹੀਂ ਹੈ, ਕਿਉਂਕਿ ਕਦੇ ਕਿਸੇ ਪਾਰਟੀ ਵਿੱਚ ਅਤੇ ਕਦੇ ਕਿਸੇ ਪਾਰਟੀ ਵਿੱਚ, ਤੇ ਅੱਜ ਜਲੰਧਰ ਦੇ ਲੋਕ ਸੁਸ਼ੀਲ ਕੁਮਾਰ ਰਿੰਕੂ ਨੂੰ ਗੱਦਾਰ ਕਹਿ ਰਹੇ ਨੇ। ਉਹਨਾਂ ਕਿਹਾ ਕਿ ਜਿਹੜਾ ਚੰਗਾ ਲੀਡਰ ਹੁੰਦਾ ਹੈ, ਉਸਨੇ ਸਮਾਜ ਨੂੰ ਸੇਧ ਦੇਣੀ ਹੁੰਦੀ ਹੈ, ਪਰ ਇਹ ਲਾਲਚ ਅਤੇ ਡਰ ਦੇ ਅੱਗੇ ਅੱਜ ਵਿਕ ਗਏ ਨੇ।
ਮੈਂ ਤਾਂ ਇੱਕ ਗੱਲ ਤੋਂ ਹੈਰਾਨ ਹੈ ਕਿ ਸਾਈਕਲ ਦਾ ਵੀ ਕੋਈ ਸਟੈਂਡ ਹੁੰਦਾ ਯਾਰ, ਇਹ ਰਿੰਕੂ ਦਾ ਸਟੈਂਡ ਹੀ ਕੋਈ ਨਹੀਂ। ਕਦੇ ਕਿਸੇ ਪਾਰਟੀ 'ਚ, ਕਦੇ ਕਿਸੇ ਪਾਰਟੀ ਦੇ ਵਿੱਚ। ਤੇ ਅੱਜ ਆਮ ਆਦਮੀ ਪਾਰਟੀ ਵਾਲੇ ਮੈਂ ਦੇਖਿਆ ਕਿ ਜਲੰਧਰ 'ਚ ਬੜਾ ਜਲੂਸ ਕੱਢ, ਅੱਜ ਉਹ ਗਦਾਰ ਹੋ ਗਿਆ। ਜਿਹੜਾ ਲਾਹੌਰ ਮਾੜਾ, ਉਹਨੇ ਪਿਸ਼ੌਰ ਹੀ ਮਾੜਾ ਹੀ ਰਹਿਣਾ। ਇਹ ਬੰਦਿਆਂ ਦੇ ਸਟੈਂਡ ਕੋਈ ਨਹੀਂ ਹੈ। ਇੱਕ ਜਿਹੜਾ ਚੰਗਾ ਲੀਡਰ ਹੈ, ਉਸ ਨੇ ਸਮਾਜ ਨੂੰ ਸੇਧ ਦੇਣੀ ਹੁੰਦੀ ਹੈ।
ਇਹ ਤਾਂ ਆਪੇ ਲਾਲਚ ਵਿੱਚ ਆ ਕੇ ਜਾਂ ਡਰ ਦੇ ਵਿੱਚ ਆ ਕੇ ਬਕਾਊ ਹੋਏ ਵੇ ਹੈ। ਇਹਨਾਂ ਲੋਕਾਂ ਨੇ ਸਮਾਜ ਨੂੰ ਕਿਆ
ਉੱਥੇ ਹੀ ਆਮ ਆਦਮੀ ਪਾਰਟੀ ਦੇ ਜਲੰਧਰ ਪੱਛਮੀ ਤੋਂ ਵਿਧਾਇਕ ਸ਼ੀਤਲ ਅੰਗੁਰਾਲ ਦੇ ਭਾਜਪਾ ਵਿੱਚ ਸ਼ਾਮਲ ਹੋਣ ਤੋਂ ਬਾਅਦ ਸੰਸਦ ਗੁਰਜੀਤ ਔਜਲਾ ਨੇ ਵੀ ਸ਼ੀਤਲ ਅੰਗੁਰਾਲ ਦੇ ਉੱਤੇ ਤੰਜ ਕੱਸਦਿਆਂ ਕਿਹਾ ਕਿ ਵਿਧਾਇਕ ਸ਼ੀਤਲ ਅੰਗੁਰਾਲ ਨੇ ਪਹਿਲਾਂ ਕਿਹਾ ਸੀ ਕਿ ਬੀਜੇਪੀ ਲੋਟਸ ਆਪਰੇਸ਼ਨ ਚਲਾ ਰਹੀ ਹੈ ਤੇ ਬੀਜੇਪੀ ਵਿਧਾਇਕਾਂ ਨੂੰ ਖਰੀਦਣ ਦੇ ਲਈ ਡਰਾ ਧਮਕਾ ਰਹੀ ਹੈ। ਉਹਨਾਂ ਕਿਹਾ ਕਿ ਵਿਧਾਇਕ ਸ਼ੀਤਲ ਅੰਗੁਰਾਲ ਉਸ ਟਾਈਮ ਸੱਚਾ ਸੀ ਜਾਂ ਅੱਜ ਸੱਚਾ ਹੈ। ਉਹਨਾਂ ਕਿਹਾ ਕਿ ਸ਼ੀਤਲ ਅੰਗੁਰਾਲ ਵਰਗੇ ਲੀਡਰਾਂ ਕਰਕੇ ਲੋਕਾਂ ਦਾ ਰਾਜਨੀਤੀ ਦੇ ਵਿੱਚੋਂ ਵਿਸ਼ਵਾਸ ਉੱਠਦਾ ਜਾ ਰਿਹਾ ਹੈ।
ਦੇਖੋ, ਜਿਹੜਾ ਵੀ ਬੰਦਾ ਜਿਸ ਵੀ ਪਾਰਟੀ 'ਚ ਕੰਮ ਕਰਦਾ, ਪਹਿਲੀ ਗੱਲ ਤੇ ਹੈ ਕਿ ਉਹਨੂੰ ਆਪਣਾ ਬਿਆਨ ਦੇਣ ਲੱਗਿਆ ਸੋਚ ਸਮਝ ਤੇ ਵਾਕ ਤੋਂ ਬਿਆਨ ਦੇਣਾ ਚਾਹੀਦਾ ਤੇ ਗਲਤ ਗੱਲ ਨੂੰ ਸਪੋਰਟ ਨਹੀਂ ਕਰਨਾ ਚਾਹੀਦਾ। ਇਹੀ ਅੰਗੁਰਾਲ ਨੇ ਉਦੋਂ ਬਿਆਨ ਦਿੱਤਾ ਸੀ, ਇਸੇ ਅੰਗੁਰਾਲ ਨੇ ਉਦੋਂ ਕੰਪਲੇਂਟ ਕੀਤੀ ਸੀ ਕਿ ਲੋਟਸ ਆਪਰੇਸ਼ਨ ਹੈ, ਕਿਸੇ ਨੇ ਤੈਨੂੰ ਨਹੀਂ ਕਿਹਾ। ਕੀ ਇਹ ਉਦੋਂ ਸੱਚਾ ਸੀ ਕਿ ਅੱਜ ਸੱਚਾ? ਇਹ ਤੇ ਕੋਈ ਯਕੀਨ ਹੀ ਨਹੀਂ ਕਰ ਸਕਦੇ ਤੇ ਯਕੀਨ ਇਹਨਾਂ ਨੇ ਤੇ ਯਕੀਨ ਉਠਾਤਾ ਸਿਸਟਮ ਦਾ, ਲੋਕਾਂ ਦਾ ਵਿਸ਼ਵਾਸ ਉੱਠ ਗਿਆ ਇਸ ਸਿਸਟਮ ਤੋਂ ਔਰ ਇਹਨਾਂ ਦੀ ਵਜ੍ਹਾ ਕਰਕੇ ਬਾਕੀ ਰਾਜਨੀਤੀ ਵੀ ਕਟਹਿਰੇ 'ਚ ਖੜੀ ਹੋ ਜਾਂਦੀ ਹੈ। ਲੋਕ ਕੁਛ ਨੇ ਜਿਹੜੇ ਮਤਲਬ ਆਪਣੇ ਮਫਾਦ ਵਾਸਤੇ, ਕੋਈ ਮਜਬੂਰੀ ਵਾਸਤੇ, ਕੀ ਕਾਰਨ ਹੈ ਉਹ ਦੱਸ ਸਕਦਾ ਹੈ, ਪਰ ਬਾਕੀ ਰਾਜਨੀਤੀ ਸਾਰੀ ਥੋੜਾ ਹੀ ਜੀ ਹੈ। ਹਾਂ, ਰਾਜਨੀਤੀ ਦੇ ਵਿੱਚ ਵਾਧਾ ਘਾਟਾ ਉੱਪਰ ਹੇਠਾਂ ਬੰਦਾ ਆਪਣੀ ਸੋਚ ਮੁਤਾਬਕ ਬਿਆਨ ਵੀ ਦੇ ਦਿੰਦਾ ਹੈ, ਆਪਣੀ ਸੋਚ ਮੁਤਾਬਕ, ਆਪਣੀ ਲੋੜ ਮੁਤਾਬਕ ਜਿਹੜਾ ਪਾਸਟ ਗਿਆ ਉਹਨੂੰ ਵੀ ਸੱਚਾ ਬਣਾਉਣ ਦੀ ਕੋਸ਼ਿਸ਼ ਕਰਦਾ ਹੈ। ਪਰ
ਸੋ ਕੁੱਲ ਮਿਲਾ ਕੇ ਸੰਸਦ ਸੁਸ਼ੀਲ ਕੁਮਾਰ ਰਿੰਕੂ ਅਤੇ ਵਿਧਾਇਕ ਸ਼ੀਤਲ ਅੰਗੁਰਾਲ ਦੇ ਭਾਜਪਾ ਦੇ ਵਿੱਚ ਜਾਣ ਤੋਂ ਬਾਅਦ ਸਿਆਸਤ ਹੈ ਜਿਹੜੀ ਗਰਮਾ ਗਈ ਹੈ ਤੇ ਵੱਖ-ਵੱਖ ਵਿਰੋਧੀ ਪਾਰਟੀਆਂ ਦੇ ਆਗੂ ਵੀ ਅੱਜ ਸ਼ੀਤਲ ਅੰਗੁਰਾਲ ਤੇ ਐਮਪੀ ਸੁਸ਼ੀਲ ਕੁਮਾਰ ਰਿੰਕੂ ਨੂੰ ਕਰੜੇ ਹੱਥੀ ਲੈ ਰਹੇ ਨੇ। ਤੇ ਦੂਜੇ ਪਾਸੇ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਦਾ ਕਹਿਣਾ ਹੈ ਕਿ ਸੰਸਦ ਸੁਸ਼ੀਲ ਕੁਮਾਰ ਰਿੰਕੂ ਅਤੇ ਵਿਧਾਇਕ ਸ਼ੀਤਲ ਅੰਗੁਰਾਲ ਨੇ ਆਮ ਆਦਮੀ ਪਾਰਟੀ ਦੀ ਪਿੱਠ ਪਿੱਛੇ ਛੁਰਾ ਖੋਪਿਆ ਤੇ ਨਾਲ ਹੀ ਜਲੰਧਰ ਦੇ ਉਹਨਾਂ ਤਮਾਮ ਲੋਕਾਂ ਦਾ ਵਿਸ਼ਵਾਸ ਵੀ ਤੋੜਿਆ ਜਿਨ੍ਹਾਂ ਨੇ ਇਹਨਾਂ ਦੋਵੇਂ ਲੀਡਰਾਂ ਨੂੰ ਆਮ ਆਦਮੀ ਪਾਰਟੀ ਦਾ ਵਿਧਾਇਕ ਚੁਣਿਆ ਸੀ। ਨਾਲ ਹੀ ਉਹਨਾਂ ਦਾ ਕਹਿਣਾ ਹੈ ਕਿ ਆਉਣ ਵਾਲੀਆਂ ਲੋਕ ਸਭਾ ਚੋਣਾਂ ਦੇ ਵਿੱਚ ਇਹਨਾਂ ਦੋਵੇਂ ਲੀਡਰਾਂ ਨੂੰ ਲੋਕ ਮੂੰਹ ਤੋੜਵਾਂ ਜਵਾਬ ਜ਼ਰੂਰ ਦੇਣਗੇ।
ਲੋਕ ਸਭਾ ਚੁਣਾਵ ਦੀ ਅਗਰ ਗੱਲ ਕੀਤੀ ਜਾਵੇ ਤੇ 2024 ਦੀ, ਇਹਦੇ ਵਿੱਚ ਜਿਹੜਾ ਹੈ ਕਾਫੀ ਸਿਆਸੀ ਜਿਹੜਾ ਹੈ ਬਦਲਾਵ ਦੇਖਣ ਨੂੰ ਮਿਲ ਰਿਹਾ ਹੈ। ਇੱਕ ਪਾਰਟੀ ਤੋਂ ਦੂਸਰੀ ਪਾਰਟੀ ਦੇ ਵਿੱਚ ਜਾਣ ਦੀ ਹੋੜ ਜਿਹੜੀ ਹੈ, ਜਿਹੜੇ ਮੰਤਰੀ ਗਣ ਹੈ ਜਿਹੜੇ ਉਹਨਾਂ ਨੂੰ ਦੇਖਣ ਨੂੰ ਮਿਲ ਰਹੀ ਹੈ ਉਹਨਾਂ ਦੇ ਵਿੱਚ। ਹੁਣੀ ਦੀ ਅਗਰ ਗੱਲ ਕੀਤੀ ਜਾਵੇ, ਬੀਜੇਪੀ ਦੇ ਵਿੱਚ ਤਿੰਨ ਮੰਤਰੀ ਜਿਹੜੇ ਨੇ ਸ਼ਾਮਿਲ ਹੁੰਦੇ ਨੇ। ਅਗਰ ਗੱਲ ਕੀਤੀ ਜਾਵੇ, ਕਾਫੀ ਵੱਡਾ ਜਿਹੜਾ ਚਿਹਰਾ ਰਵਨੀਤ ਬਿੱਟੂ ਦੀ ਅਗਰ ਗੱਲ ਕੀਤੀ ਜਾਵੇ ਤੇ ਉਹ ਜਿਸ ਤਰ੍ਹਾਂ ਸ਼ਾਮਿਲ ਹੋਏ ਕਾਂਗਰਸ ਦੇ ਵਿੱਚ, ਪਿਛਲੇ ਲੰਬੇ ਅਰਸੇ ਤੋਂ ਜਿਹੜਾ ਹੈ ਕੰਮ ਕਰ ਰਹੇ ਸਨ ਤੇ ਉਸ ਤੋਂ ਬਾਅਦ ਬੀਜੇਪੀ ਦੇ ਵਿੱਚ ਸ਼ਾਮਿਲ ਹੁੰਦੇ ਆ। ਨਾਲ ਹੀ ਅਗਰ ਗੱਲ ਕੀਤੀ ਜਾਵੇ, ਸ਼ੀਤਲ ਆਪਣਾ ਸੁਸ਼ੀਲ ਰਿੰਕੂ ਹੋਰਾਂ ਦੀ ਗੱਲ ਕੀਤੀ ਜਾਵੇ, ਆਮ ਆਦਮੀ ਪਾਰਟੀ ਸਨ, ਉਸ ਤੋਂ ਪਹਿਲਾਂ ਕਾਂਗਰਸ ਦੇ ਵੀ ਸੀਗੇ, ਤੇ ਅਗਰ ਨਾਲ ਹੀ ਗੱਲ ਕੀਤੀ ਜਾਵੇ ਸ਼ੀਤਲ ਅੰਗੁਰਾਲ ਦੀ, ਤੇ ਉਹ ਵੀ ਜਿਹੜਾ ਨੇ ਆਮ ਆਦਮੀ ਪਾਰਟੀ ਛੱਡ ਕੇ ਹੁਣ ਬੀਜੇਪੀ ਦੇ ਵਿੱਚ ਜਿਸ ਤਰ੍ਹਾਂ ਜੁਆਇਨ ਹੋਏ ਨੇ। ਲਗਾਤਾਰ ਅਗਰ ਗੱਲ ਕੀਤੀ ਜਾਵੇ ਪੰਜਾਬ ਦੀ ਰਾਜਨੀਤੀ ਦੀ, ਤੇ ਲਗਾਤਾਰ ਜਿਹੜਾ ਹੈ ਇੱਕ ਪਾਰਟੀ ਤੋਂ ਦੂਸਰੀ ਪਾਰਟੀ ਦੇ ਵਿੱਚ ਜਾਣ ਦਾ ਸਿਲਸਿਲਾ ਜਿਸ ਤਰ੍ਹਾਂ ਚੱਲ ਰਿਹਾ ਹੈ। ਹਾਲਾਂਕਿ ਇਸ ਨੂੰ ਈਡੀ ਦਾ ਡਰ ਮੰਨਿਆ ਜਾਵੇ ਜਾਂ ਕਿਆ ਹੈ, ਕਿਉਂਕਿ ਆਰੋਪ ਜਿਹੜੇ ਨੇ ਜਿਹੜੇ ਵਿਰੋਧੀ ਪਾਰਟੀ ਵਾਲੇ ਨੇ ਉਹ ਲਗਾਤਾਰ ਲਗਾਉਂਦੇ ਆ ਰਹੇ ਨੇ, ਮਗਰ ਇਹ ਆਰੋਪ ਨੇ ਕਿੰਨੇ ਕੀ ਸੱਚੇ ਨੇ ਇਹ ਤਾਂ ਪਾਰਟੀ ਵਰਕਰਾਂ ਨੂੰ ਹੀ ਪਤਾ ਹੋਏਗਾ। ਮਗਰ ਨਾਲ ਹੀ ਅਗਰ ਗੱਲ ਕੀਤੀ ਜਾਵੇ, ਲਗਾਤਾਰ ਇੱਕ ਪਾਰਟੀ ਨੂੰ ਛੱਡ ਕੇ ਦੂਸਰੀ ਪਾਰਟੀ ਦੇ ਵਿੱਚ ਜਾਣ ਦਾ ਸਿਲਸਿਲਾ ਜਿਹੜਾ ਹੈ ਲਗਾਤਾਰ ਚੱਲ ਰਿਹਾ ਹੈ। ਔਰ ਉੱਥੇ ਹੀ ਅਗਰ ਜਲੰਧਰ ਦੀ ਗੱਲ ਕੀਤੀ ਜਾਵੇ ਤਾਂ ਜਲੰਧਰ ਦੇ ਵਿੱਚ ਜਿਹੜੇ ਨੇ ਵਿਰੋਧ ਵੀ ਦੇਖਣ ਨੂੰ ਮਿਲ ਰਹੇ ਨੇ, ਕਿਉਂਕਿ ਆਮ ਆਦਮੀ ਪਾਰਟੀ ਦੀ ਗੱਲ ਕੀਤੀ ਜਾਵੇ, ਜਦੋਂ ਆਮ ਆਦਮੀ ਪਾਰਟੀ ਦੇ ਵਿੱਚ ਰਿੰਕੂ ਆਉਂਦੇ ਨੇ ਤੇ ਉਸ ਤੋਂ ਬਾਅਦ ਕਾਫੀ ਵਿਕਾਸ ਜਿਹੜੇ ਨੇ ਜਲੰਧਰ ਵਾਸਤੇ ਹੁੰਦੇ ਨੇ, ਕਿਉਂਕਿ ਅਸੀਂ ਆਪ ਵੀ ਜਾ ਕੇ ਜਿਹੜਾ ਹੈ ਕਵਰ ਕੀਤਾ ਤੇ ਕਈ ਇਸ ਤਰ੍ਹਾਂ ਦੀ ਨਿਊਜ਼ ਅਸੀਂ ਕਵਰ ਕੀਤੀਆਂ ਉੱਥੇ। ਜਿਸ ਤਰ੍ਹਾਂ ਮੁਹੱਲਾ ਕਲੀਨਿਕ ਦੀ ਗੱਲ ਕੀਤੀ ਜਾਵੇ, ਮੁਹੱਲਾ ਕਲੀਨਿਕ ਉੱਥੇ ਬਣਾਏ ਗਏ, ਹੋਰ ਬੜੀ ਉੱਥੇ ਜਿਹੜੇ ਨੇ ਆਪਣਾ ਜਿਹੜੇ ਨੇ ਕਰੋੜਾਂ ਰੁਪਏ ਦੇ ਪ੍ਰੋਜੈਕਟ ਜਿਹੜੇ ਨੇ ਅਰਵਿੰਦ ਕੇਜਰੀਵਾਲ ਜਿਹੜੇ ਨੇ ਉੱਥੇ ਪਹੁੰਚਦੇ ਨੇ, ਜਲੰਧਰ ਵਿਖੇ ਪਹੁੰਚਦੇ ਨੇ, ਪੰਜਾਬ ਦੇ ਮੁੱਖ ਮੰਤਰੀ ਜਿਹੜੇ ਨੇ ਜਲੰਧਰ ਪਹੁੰਚਦੇ ਨੇ ਤੇ ਉੱਥੇ ਕਰੋੜਾਂ ਰੁਪਏ ਦਾ ਵਿਕਾਸ ਜਿਹੜਾ ਹੈ ਜਲੰਧਰ ਵਾਸਤੇ ਕਰਦੇ ਨੇ। ਉਹਦੇ ਬਾਵਜੂਦ ਵੀ ਅਗਰ ਜਿਸ ਤਰ੍ਹਾਂ ਹੁਣ ਆਮ ਆਦਮੀ ਪਾਰਟੀ ਛੱਡ ਕੇ ਹੁਣ ਜਿਸ ਤਰ੍ਹਾਂ ਬੀਜੇਪੀ ਦੇ ਵਿੱਚ ਜਾਂਦੇ ਨੇ ਤੇ ਬਿਲਕੁਲ ਵੱਡੇ ਸਵਾਲ ਵੀ ਜਿਹੜੇ ਨੇ ਜ਼ਰੂਰ ਖੜੇ ਹੁੰਦੇ ਨੇ, ਤੇ ਉੱਥੇ ਜਿਹੜਾ ਹੈ ਵਿਰੋਧ ਵੀ ਜਿਹੜਾ ਹੈ ਆਮ ਲੋਕਾਂ ਦੇ ਵੀ ਜਿਹੜਾ ਹੈ ਦੇਖਣ ਨੂੰ ਮਿਲ ਰਿਹਾ ਹੈ। ਰਿੰਕੂ ਹੋਰਾਂ ਦਾ ਜਿਹੜਾ ਹੈ ਜ਼ਰੂਰ ਵਿਰੋਧ ਕਰ ਰਹੇ ਨੇ, ਕਿਉਂਕਿ ਪਹਿਲਾਂ ਕਾਂਗਰਸ ਦੇ ਵਿੱਚ ਸੀਗੇ, ਫਿਰ ਆਮ ਆਦਮੀ ਪਾਰਟੀ ਦੇ ਵਿੱਚ 2023 ਦੇ ਵਿੱਚ ਆਉਂਦੇ ਨੇ ਅਪ੍ਰੈਲ ਦੇ ਮਹੀਨੇ ਦੇ ਵਿੱਚ, ਹੁਣ ਅਗਰ ਹੁਣ ਗੱਲ ਕੀਤੀ ਜਾਵੇ ਤੇ ਬੀਜੇਪੀ ਦੇ ਵਿੱਚ ਜਾਂਦੇ ਨੇ। ਤੇ ਕਈ ਜਿਹੜੀਆਂ ਨੇ ਵੀਡੀਓਜ਼ ਵੀ ਆ ਰਹੀਆਂ ਨੇ, ਕਿਉਂਕਿ ਅਕਸਰ ਹੁੰਦਾ ਹੈ ਕਿ ਜਦ ਕੋਈ ਬੰਦਾ ਅਗਰ ਕਿਸੇ ਹੋਰ ਪਾਰਟੀ ਦੇ ਵਿੱਚ ਹੁੰਦਾ ਤਾਂ ਵਿਰੋਧੀ ਪਾਰਟੀ ਨੂੰ ਅਕਸਰ ਜਿਹੜਾ ਹੈ ਤੰਜ ਕੱਸਦਾ ਜ਼ਰੂਰ ਦਿਖਦਾ। ਮਗਰ ਹੁਣ ਬੀਜੇਪੀ ਦੇ ਵਿੱਚ ਜੁਆਇਨ ਕੀਤਾ ਹੈ ਤੇ ਬੀਜੇਪੀ ਦੀ ਹੁਣ ਜਿਹੜੀਆਂ ਗੱਲਾਂ ਕਰਨਗੇ, ਜਦ ਆਮ ਆਦਮੀ ਪਾਰਟੀ ਦੇ ਵਿੱਚ ਸਨ ਤੇ ਉਸ ਟਾਈਮ ਜਿਹੜੀ ਹੈ ਬੀਜੇਪੀ ਦੀ ਬੁਰਾਈ ਹੁੰਦੀ ਸੀਗੀ। ਤੇ ਇਹ ਤਾਂ ਚਲੋ ਪਾਰਟੀ ਦੀ ਜਿਹੜੀ ਹੈ ਸਿਆਸਤ ਹੈ, ਅਕਸਰ ਚੱਲਦੀ ਰਹਿੰਦੀ ਹੈ, ਮਗਰ ਲੋਕਾਂ ਦੇ ਵੀ ਜਿਹੜਾ ਹੈ ਕਾਫੀ ਰੋਸ ਜਿਹੜਾ ਹੈ ਦੇਖਣ ਨੂੰ ਮਿਲ ਰਿਹਾ ਹੈ। ਮਗਰ ਉੱਥੇ ਹੀ ਅਗਰ ਜਲੰਧਰ ਹਲਕੇ ਦੀ ਗੱਲ ਕੀਤੀ ਜਾਵੇ, ਜਦੋਂ ਆਮ ਆਦਮੀ ਪਾਰਟੀ ਦੇ ਵਿੱਚ ਸਨ ਤੇ ਕਰੋੜਾਂ ਰੁਪਏ ਦੇ ਪ੍ਰੋਜੈਕਟ ਜਿਹੜੇ ਨੇ ਉਹਨਾਂ ਨੂੰ ਜਿਹੜੀ ਹੈ ਹਰੀ ਝੰਡੀ ਜਿਹੜੀ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਤੋਂ ਵੀ ਦਵਾਈ ਸੀਗੀ। ਨਾਲ ਹੀ ਜਿਹੜੇ ਦਿੱਲੀ ਦੇ ਜਿਹੜੇ ਸੀਐਮ ਹੈ ਅਰਵਿੰਦ ਕੇਜਰੀਵਾਲ, ਉਹ ਵੀ ਆ ਕੇ ਜਿਹੜੇ ਹੈ ਕਈ ਉਦਘਾਟਨ ਜਿਹੜੇ ਨੇ ਕਰਕੇ ਗਏ ਸਨ। ਚੰਡੀਗੜ੍ਹ ਤੋਂ ਕੈਮਰਾ ਪਰਸਨ ਸੁਨੀਲ ਦੇ ਨਾਲ ANB news ਲਈ ਅਮਿਤ ਸੇਠੀ ਦੀ ਰਿਪੋਰਟ।